ਧੰਨਵਾਦ ਕਰਦੇ ਹਾਂ ਕਿ ਜਿਹੜੀ ਭੈਣ ਨੇ
ਦੀਪਾ ਜੀ, ਇੱਕ ਐਸਐਸਪੀ ਪਟਿਆਲਾ ਜਿਹੜਾ ਸੀਗਾ, ਉਸ ਨੂੰ ਲਾਈਨ ਹਾਜ਼ਰ ਕੀਤਾ ਗਿਆ।
ਹਾਂ ਸਾਡੇ ਪੰਜਾਬ ਦੇ ਵਿੱਚ ਜਾਂ ਨੌਜਵਾਨ ਪੀੜ੍ਹੀ ਦੇ ਵਿੱਚ ਨਵਾਂ ਜੋਸ਼ ਭਰਿਆ
ਉਸਨੇ ਆਮ ਆਦਮੀ ਪਾਰਟੀ ਦੀ ਤਰਫਦਾਰੀ ਕਰਕੇ ਇਹ ਚੋਣਾਂ ਦੇ ਵਿੱਚ ਕਾਗਜ਼ ਰੱਦ ਕਰਵਾਏ ਸੀਗੇ ਅਕਾਲੀ ਦਲ ਦੇ। ਕੀ ਕਹਿਣਾ ਚਾਹੋਗੇ ਜੀ?
ਤਾਂ ਸਾਰੀ ਜਗ੍ਹਾ ਇਹੀ ਹੋਇਆ ਜੀ।
ਤੇ ਸਾਡਾ ਜਿਹੜਾ ਪ੍ਰਧਾਨ ਸੀ, ਤੁਸੀਂ ਇਹਨਾਂ ਦੀ ਸੇਧ ਲੈ ਲਓ।
ਤੁਸੀਂ ਜਿੱਥੇ ਦੇਖ ਲਓ, ਇਸ ਸਰਕਾਰ ਨੇ ਕੱਲਾ ਧੱਕਾ ਕੀਤਾ ਹੈ।
ਸਾਡਾ ਪ੍ਰਧਾਨ ਸੀ ਪੰਜਾਬ ਦਾ ਸੁਖਬੀਰ ਸਿੰਘ ਬਾਦਲ, ਜਦੋਂ ਭੈਣ ਜੀ ਦੀ ਮੁਸੀਬਤ ਬਣੀ, ਇਸ ਤਰੀਕੇ ਦੇ ਨਾਲ ਪਾਕਿਸਤਾਨ ਵੀ ਸਾਡੇ ਤੇ ਅਟੈਕ ਨਹੀਂ ਕਰਦਾ।
ਜਿਹੜਾ ਘਨੌਰ ਹੋਇਆ ਹੈ, ਡੇਰਾ ਬਾਬਾ ਨਾਨਕ ਹੋਇਆ ਹੈ, ਮਜੀਠੇ 'ਚ ਹੋਇਆ ਹੈ, ਇਹ ਕਿਹੋ ਜਿਹੀ ਜਿੱਤ ਹੈ ਇਹਨਾਂ ਦੀ? ਇਹਨੂੰ ਜਿੱਤ ਤਾਂ ਕਹਿ ਨਹੀਂ ਸਕਦੇ। ਤੁਸੀਂ ਮੈਦਾਨ 'ਚ ਆਓ, ਸਾਰਿਆਂ ਨੂੰ ਲਾਓ ਤੇ ਸਾਰੇ ਲੜਨ, ਫਿਰ ਪਤਾ ਲੱਗੂਗਾ ਕਿ ਇਹਨਾਂ ਦੀ ਜਿੱਤ ਹੈ।
ਭੈਣ ਜੀ ਨੂੰ ਬੁਲਾ ਕੇ ਸਾਡੇ ਥਾਣੇ ਦੇ ਵਿੱਚ ਮਜੀਠੇ ਨਵਾਂ ਕੇਸ ਪਾ ਕੇ ਇੱਥੋਂ ਅਰੈਸਟ ਕਰ ਲਿਆ ਔਰ ਮਗਰ ਸਾਡਾ ਕਿੱਲਾ ਕਾਇਮ ਸੀ ਪੰਜਾਬੀ ਦਾ ਲੱਗ ਗਿਆ।
ਇਹ ਤਾਂ ਹਾਰ ਹੈ, ਇਹ ਤਾਂ ਪੁਲਿਸ ਦੀ ਜਿੱਤ ਹੈ। ਇਹਨਾਂ ਦੀ ਤਾਂ ਜਿੱਤ ਹੈ ਹੀ ਨਹੀਂ, ਇਹਨਾਂ ਦੀ ਬੁਖਲਾਹਟ ਹੈ।
ਸਾਡਾ ਪੰਜਾਬ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਜਿਨਨੇ 70 ਸਾਲ ਦਾ ਇਤਿਹਾਸ ਕਾਇਮ ਕਰਤਾ ਕਿ ਰਾਤ ਅਦਾਲਤਾਂ ਲਾ
ਕਾਂਗਰਸ ਪਾਰਟੀ 'ਚ 500 ਕਰੋੜ ਰੁਪਇਆ ਦੇ ਕੇ ਸੀਐਮ ਦਾ ਚਿਹਰਾ ਦਿੱਤਾ ਜਾਂਦਾ ਹੈ, ਕਿਵੇਂ ਵੇਖਦੇ ਹੋ? ਨਵਜੋਤ ਕੌਰ ਸਿੱਧੂ ਦਾ ਬਿਆਨ ਆਇਆ
ਇਹ ਤਾਂ
ਕੇ
ਉਹਨਾਂ ਨੂੰ
ਕਾਂਗਰਸ ਦਾ ਆਪਸ ਦਾ ਆਪਣੀ ਅੰਦਰਲੀ ਗੱਲ ਹੈ ਜੀ, ਮੈਂ ਉਹਨਾਂ ਤੇ ਕਿਵੇਂ ਕਮੈਂਟ ਕਰ ਸਕਦੀ ਹਾਂ?
ਜੇਲੇ ਵੀ ਕੱਟਤਾ, ਰਿਮਾਂਡ ਵੀ ਲੈਤਾ, ਸਵੇਰੇ ਆਪਣੀ ਧੀ ਭੈਣ ਨੂੰ ਬਾਈ ਇੱਜ਼ਤ ਆਪਣੇ ਘਰ ਦੇ ਵਿੱਚ
ਨਹੀਂ ਲੱਗਦਾ ਕਿ ਵਾਕਈ ਪੈਸੇ ਪੈਸੇ ਦੇ ਕੇ ਕਰੋੜਾਂ ਰੁਪਏ ਤੇ ਸੀਐਮ ਦਾ ਚਿਹਰਾ ਜਾਂਦਾ ਹੈ?
ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੀ ਜੀ।
ਭੇਜਿਆ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਮੈਂ
ਨਹੀਂ, ਉਹ ਤੁਹਾਡੇ ਵਰਗੇ ਇੱਕ ਲੇਡੀ ਨੇ, ਉਹ ਵੀ ਵਿਧਾਇਕ ਰਹੇ ਨੇ, ਤੁਹਾਨੂੰ ਲੱਗਦਾ ਹੈ ਕਿ ਸਿੱਧੂ ਜੋੜਾ ਜੋ ਹੈ ਸੱਚ ਬੋਲ ਰਿਹਾ ਜੀ?
ਹੁਣ ਮੈਂ
ਉਹ ਉਹਨਾਂ ਨੂੰ ਪਤਾ ਹੋਊਗਾ ਜੇ ਉਹਨਾਂ ਨਾਲ ਹੋਇਆ ਕਿ ਨਹੀਂ ਹੋਇਆ।
ਹਾਂਜੀ, ਅੱਛਾ, ਮੇਰੀ ਫੇਰ ਬੇਨਤੀ ਆ ਕਿ ਜਿੰਨੇ ਵੀ ਵੀਰ
ਇਹ ਤਾਂ ਉਹਨਾਂ ਦਾ ਆਪਸੀ ਮਾਮਲਾ ਹੈ।
ਠੀਕ ਹੈ, thank
ਸਾਡੇ ਖਲੋ।
ਹਾਂਜੀ, thank.